ਮੰਨ ਲਓ ਜੇ ਪੈਰਾਲਾਈਜ਼ਡ ਪੇਸ਼ੈਂਟ ਜਾਂ ਕੋਈ ਹੋਰ ਇੱਦਾਂ ਦੀ ਬਿਮਾਰੀ ਵਾਲਾ ਬੰਦਾ ਹੈਂਡੀਕੈਪ 'ਚ ਨਹੀਂ ਆਉਂਦਾ, ਦਵਾਈ ਦੀ, ਥੈਰੇਪੀ ਦੀ ਜਾਂ ਬੱਚਿਆਂ ਦੀ ਪੜ੍ਹਾਈ ਦੀ ਸਹੂਲਤ ਦਿੱਤੀ ਜਾਵੇ। ਨਵੀਂ ਸਿਹਤ ਕ੍ਰਾਂਤੀ ਆਈ ਸਰਕਾਰ ਦੀ, ਉਹ ਨਵੀਂ ਸਿਹਤ ਕ੍ਰਾਂਤੀ ਕਹਿ ਰਹੀ ਹੈ ਦੋ ਸਾਲ ਤੱਕ ਉਹਦਾ ਸਰਟੀਫਿਕੇਟ ਨਹੀਂ ਬਣਦਾ, ਟ੍ਰੀਟਮੈਂਟ ਚੱਲੂਗਾ। ਹੁਣ ਮੈਂ ਇਕੱਲਾ ਕੰਮ ਕਰਨ ਵਾਲਾ ਸੀ, ਬੱਚੇ ਮੇਰੇ ਪੜ੍ਹਦੇ ਆ, ਉਹ ਵੀ ਪਰੇਸ਼ਾਨ ਆ ਜੀ। ਤੇ ਤੁਸੀਂ ਦੱਸੋ ਜੀ ਮੈਂ ਕਿੱਥੋਂ ਇਲਾਜ ਕਰਾਵਾਂ ਜੀ? ਜੋ ਮੇਰੇ ਕੋਲ ਸੋਨਾ ਵਗੈਰਾ ਸੀ ਜਾਂ ਘਰ ਦੇ ਵਿੱਚ ਕੋਈ ਸਾਈਡ ਤੇ ਜਗ੍ਹਾ ਪਈ ਸੀ, ਉਹ ਘਰ ਵੇਚ ਵੂਚ ਕੇ ਅਸੀਂ ਟਾਈਮ ਪਾਸ ਕੀਤਾ, ਹਸਪਤਾਲ ਤੋਂ ਛੁੱਟੀ ਲੈ ਲਈ। ਚਲੋ ਛੋਟਾ ਬੇਟਾ ਸਰਕਾਰੀ ਪੜ੍ਹ ਰਿਹਾ ਜੀ, ਵੱਡੇ ਬੇਟੇ ਦੀ ਬੀਐਸਸੀ ਨਰਸਿੰਗ ਦੀ ਐਡਮਿਸ਼ਨ ਸੀਗੀ, ਉਹ ਰਹਿ ਗਈ ਮੇਰੇ ਬਿਮਾਰ ਹੋਣ ਕਰਕੇ। ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀ, ਉਹਨਾਂ ਨੇ ਕਿਹਾ ਵੀ ਮਾਲੀ ਸਹਾਇਤਾ ਦਾ ਫਾਰਮ ਭਰਾ ਕੇ ਲਿਆਓ। ਮੈਂ ਭਰਾ ਕੇ ਦਿੱਤਾ ਜੀ, ਡੇਢ ਮਹੀਨਾ ਹੋ ਗਿਆ। ਜਦੋਂ ਜਾਈਦਾ ਚੁਤਾਲੀ ਨੰਬਰ ਕਮਰੇ ਚਲੇ ਜਾਓ, ਚੁਤਾਲੀ ਵਾਲੇ ਕਹਿ ਦਿੰਦੇ ਅਸੀਂ ਪਟਵਾਰੀ ਨੂੰ ਕਹਿਤਾ, ਪਟਵਾਰੀ ਕਾਨੂੰ ਕੋਲੇ ਕਹੂਗਾ, ਕਾਨੂੰ ਕੋ ਸਾਡੇ ਕੋਲੇ ਵਾਪਸ ਦੇਊਗਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਹੈਂਡੀਕੈਪਟਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਬੇਸ਼ੱਕ ਸਰਕਾਰਾਂ ਵਾਅਦੇ ਕਰਦੀਆਂ ਨੇ, ਚਾਹੇ ਉਹ ਕੇਂਦਰ ਸਰਕਾਰ ਹੋਵੇ ਤੇ ਚਾਹੇ ਸੂਬਾ ਸਰਕਾਰ ਹੋਵੇ, ਇਲੈਕਸ਼ਨਾਂ ਵੇਲੇ ਵੱਡੇ ਵੱਡੇ ਵਾਅਦੇ ਕਰਦੀਆਂ ਨੇ ਕਿ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਦੂਰ ਕੀਤੀਆਂ ਜਾਣਗੀਆਂ, ਤੁਹਾਨੂੰ ਪੈਨਸ਼ਨ ਲਗਾਈ ਜਾਊਗੀ ਜਾਂ ਜਿਹੜਾ ਨੌਕਰੀਆਂ ਦਾ ਉਹ ਵੀ ਕੋਟਾ ਰੱਖਿਆ ਜਾਊਗਾ, ਪਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਸਾਹਮਣੇ ਆਉਂਦੀਆਂ ਨੇ। ਸਾਡੇ ਨਾਲ ਇੱਕ ਵਿਅਕਤੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਖਰ ਮਾਮਲਾ ਕੀ ਆ। ਅ, ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਧੀਰਾ ਸਿੰਘ ਹੈ ਜੀ।
ਅ, ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਜੀ ਪਿੰਡ ਮੇਰਾ ਚੱਕ ਜਵਾਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ, ਉੱਥੋਂ ਆਇਆ।
ਕੀ ਮਾਮਲਾ, ਕੀ ਬਿਮਾਰੀ ਹੈ ਤੁਹਾਨੂੰ?
ਮੈਨੂੰ ਨਾ ਜੀ ਜੁਲਾਈ ਦੇ ਵਿੱਚ ਪੈਰਾਲਾਈਜ਼ ਹੋ ਗਈ ਸੀ ਤੇ ਉਹਦਾ ਇਲਾਜ ਚੱਲਿਆ ਜੀ ਇੱਥੇ ਬਠਿੰਡਾ ਵਿੱਚ ਹੀ। ਵੈਸੇ ਤਾਂ ਤਕਰੀਬਨ ਗੱਲ ਕਰਾਂਗੇ ਤਾਂ ਬਹੁਤ ਲੰਬੀ ਹੋ ਜੂਗੀ, ਪਰ ਇਲਾਜ ਚੱਲਿਆ ਜੀ ਮੇਰਾ ਇੱਥੇ। ਇਹਨਾਂ ਦੇ ਕੋਲੇ ਮਤਲਬ ਤਕਰੀਬਨ ਜੋ ਮੇਰੇ ਕੋਲ ਸੋਨਾ ਵਗੈਰਾ ਸੀ ਜਾਂ ਘਰ ਦੇ ਵਿੱਚ ਕੋਈ ਸਾਈਡ ਤੇ ਜਗ੍ਹਾ ਪਈ ਸੀ, ਉਹ ਘਰ ਵੇਚ ਵੂਚ ਕੇ ਅਸੀਂ ਟਾਈਮ ਪਾਸ ਕੀਤਾ, ਹਸਪਤਾਲ ਤੋਂ ਛੁੱਟੀ ਲੈ ਲਈ। ਉਸ ਤੋਂ ਬਾਅਦ ਚਲੋ ਕੁਛ ਦਿਨ ਦੀ ਇਹਨਾਂ ਨੇ ਦਵਾਈ ਦਿੱਤੀ, ਦਵਾਈ ਚੱਲੀ ਗਈ। ਹੁਣ ਪ੍ਰੋਬਲਮ ਇਹ ਆ ਰਹੀ ਹੈ ਵੀ ਜਦੋਂ ਮੈਂ ਕਿਸੇ ਹਸਪੀਟਲ 'ਚ ਜਾਂਦਾ ਜਾਂ ਕਿਸੇ ਸੰ- ਸੰਸਥਾ 'ਚ ਜਾਂਦਾ, ਉਹ ਕਹਿੰਦੇ ਵੀ ਤੇਰਾ ਸਰਟੀਫਿਕੇਟ ਦੋ ਸਾਲ ਨਹੀਂ ਬਣਦਾ। ਦੇਖੋ ਜੀ, ਮੈਂ ਮਜ਼ਦੂਰ ਬੰਦਾ, ਮੇਰੇ ਕੋਲ ਕੋਈ ਜ਼ਮੀਨ ਜਾਇਦਾਦ ਹੈ ਨਹੀਂ, ਆਪ ਕੰਮ ਕਰਕੇ ਬੱਚੇ ਪਾਲ ਰਿਹਾ ਸੀਗਾ ਜੀ। ਤੇ ਡਾਕਟਰਾਂ ਕੋਲੇ ਜਾਈਦਾ ਸ਼੍ਰੀ ਮੁਕਤਸਰ ਸਾਹਿਬ, ਉਹ ਜਿਹੜੀ ਪ- ਨਵੀਂ ਸਿਹਤ ਕ੍ਰਾਂਤੀ ਆਈ ਸਰਕਾਰ ਦੀ, ਉਹ ਨਵੀਂ ਸਿਹਤ ਕ੍ਰਾਂਤੀ ਕਹਿ ਰਹੀ ਹੈ ਦੋ ਸਾਲ ਤੱਕ ਉਹਦਾ ਸਰਟੀਫਿਕੇਟ ਨਹੀਂ ਬਣਦਾ, ਟ੍ਰੀਟਮੈਂਟ ਚੱਲੂਗਾ। ਹੁਣ ਮੈਂ ਇਕੱਲਾ ਕੰਮ ਕਰਨ ਵਾਲਾ ਸੀ, ਬੱਚੇ ਮੇਰੇ ਪੜ੍ਹਦੇ ਆ, ਉਹ ਵੀ ਪਰੇਸ਼ਾਨ ਆ ਜੀ। ਤੇ ਤੁਸੀਂ ਦੱਸੋ ਜੀ ਮੈਂ ਕਿੱਥੋਂ ਇਲਾਜ ਕਰਾਵਾਂ ਜੀ?
ਨਹੀਂ, ਜਿਹੜਾ ਪੈਰਾਲਾਈਜ਼ ਜਦੋਂ ਹੋ ਜਾਂਦਾ, ਇਹ ਹੈਂਡੀਕੈਪਟ ਵਿੱਚ ਨਹੀਂ ਲਿਆ ਜਾਂਦਾ ਜਿਵੇਂ ਬਾਕੀ ਆ ਲੈ ਜਾਂਦੇ?
ਪਤਾ ਨਹੀਂ ਜੀ, ਜਦੋਂ ਡਾਕਟਰ ਸਾਹਿਬ ਕੋਲੇ ਜਾਈਦਾ ਕਹਿੰਦੇ ਦੋ ਸਾਲ ਟ੍ਰੀਟਮੈਂਟ ਚਲਾਓ। ਹੁਣ ਦੋ ਸਾਲ ਟ੍ਰੀਟਮੈਂਟ ਚਲਾਈਏ ਵੀ ਦੋ ਸਾਲ ਬਾਅਦ ਤੁਹਾਨੂੰ ਪੈਰਾਲਾਈਜ਼ ਦਾ ਸਰਟੀਫਿਕੇਟ ਬਣਾ ਕੇ ਦੇਵਾਂਗੇ, ਇਹ ਗੱਲ ਕਹਿ ਰਹੇ ਆ ਜੀ। ਹੁਣ ਦੋ ਸਾਲ ਤੱਕ ਕੀ ਕਰੀਏ ਜੀ? ਮੇਰੇ ਤਾਂ ਘਰੇ ਖਾਣ ਨੂੰ ਰੋਟੀ ਹੈ ਨਹੀਂ ਗੀ, ਕਿੱਥੋਂ ਮੈਡੀਸਨ ਲਵਾਂ ਜੀ? ਕੋਈ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲਦੀ।
ਜਾਂ, ਫਿਰ ਤੁਹਾਡੇ ਘਰ ਦਾ ਗੁਜ਼ਾਰਾ ਕਿਵੇਂ ਹੁੰਦਾ? ਬੱਚੇ ਵੀ ਨੇ, ਪਰਿਵਾਰ ਵੀ ਹੋਊਗਾ, ਫਿਰ ਉਹ ਕਿਵੇਂ ਗੁਜ਼ਾਰਾ ਕਰਦੇ?
ਗੁਜ਼ਾਰਾ ਇਹ ਆਈ, ਮੇਰੇ ਦੋਨੋਂ ਬੱਚੇ, ਮੰਨ ਲਓ ਛੋਟਾ ਬੇਟਾ ਸਰਕਾਰੀ ਪੜ੍ਹ ਰਿਹਾ ਜੀ, ਵੱਡੇ ਬੇਟੇ ਦੀ ਬੀਐਸਸੀ ਨਰਸਿੰਗ ਦੀ ਐਡਮਿਸ਼ਨ ਸੀਗੀ, ਉਹ ਰਹਿ ਗਈ ਮੇਰੇ ਬਿਮਾਰ ਹੋਣ ਕਰਕੇ। ਹੁਣ ਚਲੋ ਮੇਰਾ ਸਹੁਰਾ ਪਰਿਵਾਰ ਥੋੜ੍ਹੀ ਹੈਲਪ ਕਰਕੇ ਉਹਨੂੰ ਸੈ- ਇੱਕ ਮਤਲਬ ਸੈਂਟਰ ਚ ਲਾਇਆ ਹੋਇਆ, ਪਰ ਉਹ ਵੀ ਮਜ਼ਦੂਰ ਪਰਿਵਾਰ ਹੀ ਹੈ ਜੀ। ਉਹਨਾਂ ਨੂੰ ਵੀ ਕਿੰਨਾ ਕਰਨ ਜੀ, ਆਪਣਾ ਘਰ ਅੱਜ ਕੱਲ੍ਹ ਚਲਾਉਣਾ ਮੁਸ਼ਕਲ ਹੋ ਜਾਂਦਾ ਜੀ। ਆਹ ਪ੍ਰੋਬਲਮ ਆਈ ਮੈਨੂੰ ਮੇਨ।
ਨਹੀਂ, ਤੁਸੀਂ ਤੁਸੀਂ ਅਹ, ਲੀਡਰਾਂ ਨੂੰ, ਰਾਜਨੀਤਿਕ ਲੀਡਰਾਂ ਨੂੰ ਜਾਂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਆ, ਡੀਸੀ ਨੂੰ ਮਿਲੇ ਹੋ ਜਾਂ ਕੋਈ ਹੋਰ ਤਰ੍ਹਾਂ ਦੀ ਸਹੂਲਤ ਨਹੀਂ ਮਿਲੀ ਤੁਹਾਨੂੰ?
ਸਰ ਮੈਂ ਹਾਂਜੀ ਮੈਂ ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀ। ਉਹਨਾਂ ਨੇ ਕਿਹਾ ਵੀ ਮਾਲੀ ਸਹਾਇਤਾ ਦਾ ਫਾਰਮ ਭਰਾ ਕੇ ਲਿਆਓ। ਮੈਂ ਭਰਾ ਕੇ ਦਿੱਤਾ ਜੀ। ਡੇਢ ਮਹੀਨਾ ਹੋ ਗਿਆ। ਜਦੋਂ ਜਾਈਦਾ, ਚੁਤਾਲੀ ਨੰਬਰ ਕਮਰੇ ਚਲੇ ਜਾਓ, ਚੁਤਾਲੀ ਵਾਲੇ ਕਹਿ ਦਿੰਦੇ ਅਸੀਂ ਪਟਵਾਰੀ ਨੂੰ ਕਹਿਤਾ, ਪਟਵਾਰੀ ਕਾਨੂੰ ਕੋਲੇ ਕਹੂਗਾ, ਕਾਨੂੰ ਕੋ ਸਾਡੇ ਕੋਲੇ ਵਾਪਸ ਦੇਊਗਾ, ਫਿਰ ਅਸੀਂ ਸੀਐਮ ਸਾਹਿਬ ਨੂੰ ਭੇਜਾਂਗੇ, ਫਿਰ ਤੁਹਾਨੂੰ ਸਹਾਇਤਾ ਮਿਲੂਗੀ। ਮਤਲਬ ਸਾਲ ਦਾ ਪ੍ਰੋਸੈਸ ਹੀ ਕਹਿ ਦਿਓ। ਤੇ ਕੀ ਕਰੇਗਾ ਕੋਈ ਬੰਦਾ, ਗਰੀਬ ਬੰਦਾ, ਇੱਕ ਆਮ ਮਜ਼ਦੂਰ ਬੰਦਾ ਕੀ ਕਰੂਗਾ?
ਸਰਕਾਰਾਂ ਵੱਡੇ ਵੱਡੇ ਦਾਅਵੇ ਕਰਦੀਆਂ, ਤੁਸੀਂ ਦੇਖਿਆ ਹੋਣਾ ਇਲੈਕਸ਼ਨਾਂ 'ਚ ਵੀ ਉਹ ਕਹਿੰਦੇ ਵੀ ਧਰਨਾ ਪ੍ਰਦਰਸ਼ਨ ਵੀ ਨਹੀਂ ਹੋਊਗਾ, ਕੋਈ ਵੀ ਖੱਜਲ ਖੁਆਰੀ ਨਹੀਂ ਹੋਊਗੀ ਤੇ ਤੁਹਾਡੀ ਸਾਰੀ ਖੱਜਲ ਖੁਆਰੀ ਖਤਮ ਕੀਤੀ ਜਾਊਗੀ। ਉਹਨੂੰ ਕਿਵੇਂ ਦੇਖਦੇ ਹੋ?
ਕੁਛ ਨਹੀਂ, ਸਰਕਾਰ ਦੀਆਂ ਗੱਲਾਂ ਹੀ ਆ ਜੀ, ਵੋਟਾਂ ਆਉਣ ਵਾਲੀ ਕੁਛ ਹੋਰ ਆ। ਐਤਕੀ ਲੋਕਾਂ ਨੇ ਸੋਚਿਆ ਜੀ ਬਦਲਾਅ ਆਊਗਾ, ਚਲੋ ਨਵੀਂ ਸਰਕਾਰ ਚੁਣਦੇ ਆ, ਪਰ ਇਹਨਾਂ ਨੇ ਤਾਂ ਸਾਨੂੰ ਉਦੋਂ ਵੀ ਖੱਜਲ ਕਰਕੇ ਰੱਖਤਾ। ਇਕੱਲੇ ਹੈਂਡੀਕੈਪਟ ਵਰਗ ਨੂੰ ਨਹੀਂ, ਹਰ ਇੱਕ ਵਰਗ ਖੱਜਲ ਹੋ ਰਿਹਾ ਜੀ ਇਸ ਸਰਕਾਰ ਤੋਂ।
ਤੁਹਾ- ਤੁਹਾਡੇ ਤਾਂ ਅਹ, ਨੇੜੇ ਆ ਮੈਡਮ ਬਲਜੀਤ ਕੌਰ, ਉਹੀ ਇਸ ਮਹਿਕਮੇ ਨੂੰ ਦੇਖਦੇ ਆ, ਉਹਨਾਂ ਨਾਲ ਨਹੀਂ ਮੁਲਾਕਾਤ ਕੀਤੀ?
ਨਹੀਂ ਜੀ, ਮੈਂ ਇੱਕ ਦੋ ਵਾਰੀ ਇੱਥੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਕਹਿੰਦੇ ਮੈਡਮ ਬਾਹਰ ਗਏ ਹੋਏ ਆ। ਮੇਰੇ ਆਪਣੇ ਸ਼ਹਿਰ ਦਾ ਐਮਐਲਏ ਜਗਦੀਪ ਸਿੰਘ ਕਾਕਾ ਬਰਾੜ, ਜੋ ਕਿ ਮੇਰੇ ਪਿੰਡ ਦਾ ਵੀ ਆ, ਪਿੰਡ ਦਾ ਹੋਣ ਦੇ ਨਾਤੇ, ਇਨਸਾਨੀਅਤ ਨਾਤੇ ਵੀ ਮੇਰੀ ਕੋਈ ਹੈਲਪ ਨਹੀਂ ਕੀਤੀ। ਮੈਂ ਜਦੋਂ ਗਿਆ, ਉਹ ਕਹਿੰਦਾ ਮੈਂ ਡੀਸੀ ਸਾਹਿਬ ਨੂੰ ਕਹਿ ਦਿੰਦਾ, ਡੀਸੀ ਸਾਹਿਬ ਕਹਿ ਦਿੰਦੇ ਆ ਅਸੀਂ ਅੱਗੇ ਤੁਹਾਡੀ ਰਿਟ ਪਾਤੀ। ਬਸ ਇਦਾਂ ਹੀ ਚੱਲ ਰਿਹਾ ਜੀ, ਦੋ ਤਿੰਨ ਮਹੀਨੇ ਹੋ ਗਏ, ਮੇਰਾ ਆਹ ਹਾਲ ਆ ਜੀ।
ਅਹ, ਕੀ ਮੰਗ ਕਰਦੇ ਹੋ ਹੁਣ?
ਮੇਰੀ ਮੰਗ ਇਹ ਹੈ ਜੀ, ਚਲੋ ਆਪਾਂ ਇਹ ਨਹੀਂ ਕਹਿ ਰਹੇ ਵੀ ਮੰਨ ਲਓ ਵੀ ਹਰ ਇੱਕ ਬੰਦਾ ਬਿਮਾਰ ਹੋਵੇ, ਪ੍ਰਮਾਤਮਾ ਸਭ ਨੂੰ ਸੁੱਖ ਸ਼ਾਂਤ ਰੱਖੇ, ਪਰ ਜਦੋਂ ਬੰਦੇ ਨੂੰ ਕੋਈ ਪ੍ਰੋਬਲਮ ਆਉਂਦੀ ਆ, ਸਰਕਾਰ ਦਾ ਹੱਕ ਬਣਦਾ, ਟੈਕਸ ਲੈਂਦੀ ਆ ਲੋਕਾਂ ਤੋਂ, ਸਰਕਾਰ ਦਾ ਹੱਕ ਬਣਦਾ ਵੀ ਲੋਕਾਂ ਦੀ ਬਣਦੀ ਹੋਈ ਮੰਨ ਲਓ ਹੈਲਪ ਤਾਂ ਕਰੇ ਨਾ। ਚਲੋ ਜੇ- ਮੰਨ ਲਓ ਬੱਚੇ ਮੇਰੇ ਪੜ੍ਹ ਰਹੇ ਆ, ਬੱਚੇ ਦੀ ਐਡਮਿਸ਼ਨ ਰਹਿ ਗਈ ਪੈਸੇ ਬਿਨਾਂ, ਦੇਖੋ ਕੀ ਕਰੀਏ।
ਇਹ ਤਾਂ ਜਿਵੇਂ ਤੁਹਾਨੂੰ ਪੈਰਾਲਾਈਜ਼ ਹੋ ਗਿਆ, ਇਹ ਤਾਂ ਬਹੁਤ ਸਾਰੇ ਲੋਕਾਂ ਨੂੰ ਆਪਾਂ ਦੇਖਦੇ ਹਾਂ, ਆਮ ਘਟਨਾਵਾਂ ਵਾਪਰ ਜਾਂਦੀਆਂ, ਫਿਰ ਜਦੋਂ ਉਹ ਉਹ ਵਿਕਲਾਂਗਾਂ 'ਚ ਹੀ ਨਹੀਂ ਆਉਂਦੇ, ਫਿਰ ਸਹੂਲਤ ਤਾਂ ਲੈਣ ਤੋਂ ਵਾਂਝੇ ਰਹਿ ਜਾਂਦੇ ਜਿੰਨੀ ਦੇਰ ਉਹ ਸਰਟੀਫਿਕੇਟ ਨਹੀਂ ਬਣਦਾ।
ਹਾਂਜੀ ਸਰ, ਕੋਈ ਸਹੂਲਤ ਨਹੀਂ ਮਿਲ ਰਹੀ ਜੀ, ਮੈਡੀਸਨ ਨਹੀਂ ਮਿਲ ਰਹੀ ਕੋਈ। ਮੈਂ ਹੁਣ ਸਿਟੀ ਸਕੈਨ ਦਾ ਟੈਸਟ ਕਰਾਉਣ ਗਈ ਸਾਡੇ ਸਰਕਾਰੀ ਹਸਪਤਾਲ ਵਿੱਚ, ਸਰਕਾਰੀ ਹਸਪਤਾਲ ਵਾਲੇ ਵੀ ਅੱਧਾ ਰੇਟ ਮੰਗਦੇ ਆ ਜੀ। ਕੋਈ ਸਹੂਲਤ ਨਹੀਂ ਮਿਲ ਰਹੀ, ਕੁਛ ਨਹੀਂ ਮਿਲ ਰਿਹਾ ਜੀ। ਆਮ ਆਮ ਬੰਦੇ ਲਈ ਤਾਂ ਸਹੀ ਗੱਲ, ਵੈਸੇ ਤਾਂ ਕਿਸੇ ਲਈ ਵੀ ਸਰਕਾਰ ਹੈ ਹੀ ਨਹੀਂ ਆਮ ਬੰਦੇ ਲਈ।
ਅਹ ਜਿਵੇਂ ਡੀਸੀ ਆ ਸਾਡੇ ਵੀ ਅਹ, ਰਹੇ ਆ, ਡਿਪਟੀ ਕਮਿਸ਼ਨਰ ਬਠਿੰਡਾ ਰਹੇ ਆ, ਉਹਨਾਂ ਵੱਲੋਂ ਜੇ ਕੋਈ ਬੰਦਾ ਉਹਨਾਂ ਕੋਲੇ ਪਹੁੰਚ ਕਰਦਾ ਤਾਂ ਬਹੁਤ ਸਹੂਲਤਾਂ ਦਿੱਤੀਆਂ ਜਾਂਦੀਆਂ। ਤੁਹਾਡੇ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ?
ਨਹੀਂ ਸਰ, ਮੈਂ ਤਾਂ ਡਿਪਟੀ ਕਮਿਸ਼ਨਰ ਕੋਲੇ ਗਿਆ, ਨਹੀਂ ਮਿਲਿਆ, ਉਹਨਾਂ ਨੇ ਏਡੀਸੀ ਕੋਲੇ ਭੇਜਤਾ। ਉੱਥੇ ਜਿਹੜੇ ਕਰਿੰਦੇ ਬਾਹਰ ਛੱਡੇ ਹੁੰਦੇ ਆ, ਏਡੀਸੀ ਸਾਹਿਬ ਨੇ ਮਾਰਕ ਕਰਕੇ ਚੁਤਾਲੀ ਨੰਬਰ ਕਮਰੇ 'ਚ ਭੇਜਤਾ। ਮੈਨੂੰ ਨਹੀਂ ਪਤਾ ਚੁਤਾਲੀ ਨੰਬਰ ਕਮਰੇ 'ਚ ਕੀ ਹੁੰਦਾ ਕੀ ਨਹੀਂ ਹੁੰਦਾ। ਉਹ ਪੰਦਰਾਂ ਦਿਨ ਬਾਅਦ ਫਿਰ ਗਿਆ, ਉਹ ਕਹਿੰਦੇ ਅਸੀਂ ਅੱਗੇ ਭੇਜਿਆ। ਉਸ ਤੋਂ ਬਾਅਦ ਫਿਰ ਗਿਆ ਜੀ, ਉਹ ਕਹਿੰਦੇ ਅਸੀਂ ਅੱਗੇ ਭੇਜਿਆ ਜੀ। ਬਸ ਏਦਾਂ ਭੇਡ ਚਾਲ ਚ ਪਾ ਰੱਖਿਆ। ਉੱਤੋਂ ਇਲੈਕਸ਼ਨ ਦੁਬਾਰਾ ਆਉਣ ਵਾਲਾ, ਕੋਈ ਨਾ ਕੋਈ ਮਤਲਬ ਏਦਾਂ ਹੀ ਲਾਰਾ ਲਾਈ ਰੱਖਣਗੇ, ਹੋਰ ਕੋਈ ਸਹਾਇਤਾ ਨਹੀਂ ਮਿਲਦੀ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਮੇਰੀ ਸਰਕਾਰ ਤੋਂ ਇਹੀ ਹੈ ਜੀ ਵੀ ਮੰਨ ਲਓ ਜੇ ਪੈਰਾਲਾਈਜ਼ਡ ਪੇਸ਼ੈਂਟ ਜਾਂ ਕੋਈ ਹੋਰ ਇੱਦਾਂ ਦੀ ਬਿਮਾਰੀ ਵਾਲਾ ਬੰਦਾ ਹੈਂਡੀਕੈਪ 'ਚ ਨਹੀਂ ਆਉਂਦਾ, ਤਾਂ ਉਹਨਾਂ ਦੀ ਸਹੂਲਤ, ਮੰਨ ਲਓ ਉਹਨਾਂ ਨੂੰ ਦਵਾਈ ਦੀ, ਥੈਰੇਪੀ ਦੀ ਜਾਂ ਬੱਚਿਆਂ ਦੀ ਪੜ੍ਹਾਈ ਦੀ ਸਹੂਲਤ ਦਿੱਤੀ ਜਾਵੇ। ਕੋਈ ਘਰੇ ਮੰਨ ਲਓ ਰਾਸ਼ਨ ਪਾਣੀ ਵਾਸਤੇ ਵੀ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ। ਇਹੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ।
ਆ ਸੋ ਇਹ ਇੱਕ ਵੱਖਰੀ ਤਰ੍ਹਾਂ ਦਾ ਤੁਸੀਂ ਦੇਖੋ ਕੇਸ ਆਇਆ ਵੀ ਜਦੋਂ ਮਜ਼ਦੂਰ ਬੰਦਾ ਜਾਂ ਕੋਈ ਆਮ ਵੀ ਬੰਦਾ ਜਿਹਦੇ ਕੋਲ ਇਨਕਮ ਦੇ ਕੋਈ ਸੋਰਸ ਹੈ ਨਹੀਂ, ਉਹਨੂੰ ਕੋਈ ਪੈਰਾਲਾਈਜ਼, ਜਿਹਨੂੰ ਆਪਾਂ ਅਧਰੰਗ ਕਹਿ ਦਿੰਦੇ ਆ, ਅਧਰੰਗ ਹੋ ਜਾਂਦਾ ਤੇ ਉਹਦਾ ਜਿਹੜਾ ਅ, ਇੱਕ ਸਾਈਡ ਆ ਉਹ ਜਿਹੜੀ ਬੰਦ ਹੋ ਜਾਂਦੀ ਆ, ਕੰਮ ਨਹੀਂ ਕਰਦੀ, ਤੇ ਉਹ ਕੋਈ ਕੰਮਕਾਰ ਨਹੀਂ ਕਰ ਸਕਦਾ ਤੇ ਉਲਟਾ ਉਹਨੂੰ ਦਵਾਈ ਜਾਂ ਵਗੈਰਾ ਇਲਾਜ ਕਰਾਉਣਾ ਪੈਂਦਾ। ਪਰ ਸਰਕਾਰ ਉਹਨੂੰ ਹੈਂਡੀਕੈਪਟ ਜਾਂ ਆਪਾਂ ਕਹਿ ਦਈਏ ਜਿਹੜੇ ਵਿਕਲਾਂਗਾਂ ਦੀ ਵਿੱਚ ਗਿਣਤੀ 'ਚ ਨਹੀਂ ਕਰਦੀ। ਉਹ ਕਹਿੰਦੇ ਦੋ ਸਾਲ ਤੱਕ ਤੁਹਾਡਾ ਜਿਹੜਾ ਸਰਟੀਫਿਕੇਟ ਨਹੀਂ ਬਣੇਗਾ। ਔਰ ਇਸ ਵਿਅਕਤੀ ਦਾ ਕਹਿਣਾ ਫਿਰ ਦੋ ਸਾਲ ਜਿਹੜੀ ਬੱਚਿਆਂ ਦੀ ਪੜ੍ਹਾਈ, ਆਪ ਦੀ ਦਵਾਈ ਦਾ ਖਰਚਾ ਉਹ ਕਿਸ ਤਰ੍ਹਾਂ ਚਲਾਵੇਗਾ, ਕਿਉਂਕਿ ਉਹਦੇ ਇਨਕਮ ਦਾ ਕੋਈ ਸੋਰਸ ਨਹੀਂ। ਔਰ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਆ ਕਿ ਜਿਹੜੀ ਇਹ ਮੈਨੂੰ ਕੋਈ ਵੱਖਰੀ ਤਰ੍ਹਾਂ ਦੀ ਜਾਂ ਕੋਈ ਸਹੂਲਤ ਦਿੱਤੀ ਜਾਵੇ ਜਾਂ ਮੈਡੀਸਨ ਜਿਹੜੀ ਦਵਾਈ ਲੈਣੀ ਹੈ ਜਾਂ ਮੇਰੇ ਬੱਚਿਆਂ ਦੀ ਪੜ੍ਹਾਈ ਵਿੱਚ ਜ਼ਰੂਰ ਖਰਚਾ ਤੇ ਤਾਂ ਕਿ ਜਿਹੜਾ ਆਪਣਾ ਅ, ਪਰਿਵਾਰ ਚਲਾ ਸਕਾਂ। ਸਰਕਾਰ ਨੂੰ ਜਿਹੜੇ ਇਹ ਜ਼ਰੂਰ ਨਵੇਂ ਜਿਹੜੇ ਨਿਯਮ ਨੇ ਜਾਂ ਕੋਈ ਹੋਰ ਜਿਹੜੇ ਮੀਟਿੰਗ ਕਰਨ ਤੋਂ ਬਾਅਦ ਫੈਸਲੇ ਲੈਣੇ ਚਾਹੀਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਅ, ਅਧਰੰਗ ਵਾਲੇ ਆ ਵਿਅਕਤੀ ਆ, ਉਹਨਾਂ ਨੂੰ ਵੀ ਜਿਹੜੀ ਸਹੂਲਤ ਆ ਜਲਦੀ ਤੋਂ ਜਲਦੀ ਮਿਲ ਸਕੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।